ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਵਾਰ ਕਿਸੇ ਨਾ ਕਿਸੇ ਫਨਕਾਰ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ, ਚਾਹੇ ਉਹ ਸਿੰਗਰ ਹੋਵੇ, ਚਾਹੇ ਉਹ ਕੋਈ ਐਕਟਰ ਹੋਵੇ। ਸੋ ਅੱਜ ਮੈਂ ਬਹੁਤ ਹੀ ਵਧੀਆ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੀ, ਕਿਉਂਕਿ ਅੱਜ ਕੱਲ੍ਹ ਜਿਹੜੀ ਅੱਜ ਦਾ ਦੌਰ ਹੈ, ਟੈਨਸ਼ਨ ਦਾ ਬਹੁਤ ਜ਼ਿਆਦਾ ਦੌਰ ਹੈ। ਜਿਹੜੀ ਆਪਣੀ ਆਵਾਮ, ਜਿੰਨੇ ਵੀ ਲੋਕ ਨੇ, ਟੈਨਸ਼ਨ ਦੇ ਵਿੱਚ ਗੁਜ਼ਰ ਰਹੇ ਨੇ, ਬਟ ਉਹ ਆਪਣੀ ਜਿਹੜੀ ਟੈਨਸ਼ਨ ਹੈ ਉਹ ਦੂਰ ਕਰਦੇ ਨੇ ਦਵਾਈਆਂ ਦੇ ਨਾਲ। ਬਟ ਅਸੀਂ ਉਸ ਇਨਸਾਨ ਨਾਲ ਮਿਲਾਵਾਂਗੇ ਜਿਹੜੀ ਤੁਹਾਡੀ ਟੈਨਸ਼ਨ ਬਿਨਾਂ ਦਵਾਈਆਂ ਤੋਂ ਦੂਰ ਕਰਦੇ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਅੱਛਾ ਜੀ।
ਕਿਵੇਂ, ਮਤਲਬ ਅੱਜ ਪਹਿਲਾਂ ਤਾਂ ਮਿਲਣਾ ਕਿਵੇਂ ਹੋਇਆ, ਤੁਸੀਂ ਇਹਦੇ ਬਾਰੇ ਐਕਸਪਲੇਨ ਕਰੋ।
ਮੇਰਾ
ਕਿਉਂਕਿ ਨਾ ਮੇਰਾ ਤੁਹਾਡੇ ਨਾਲ ਔਰ ਤੁਹਾਡਾ ਮੇਰੇ ਨਾਲ, ਕਿਉਂਕਿ
ਕੁਦਰਤ ਨੇ ਮਿਲਾਇਆ ਜੀ।
ਕੀ ਬਾਤ ਹੈ, ਕੀ ਬਾਤ ਹੈ।
ਯੂਨੀਵਰਸ ਕਰਦੀ ਹੈ। ਮੇਰਾ ਤੇ ਮੰਨਣਾ ਹੈ ਕਿ ਅਸੀਂ ਇੱਕ ਦਾਣਾ ਖਾਂਦੇ ਹਾਂ, ਉਹ ਵੀ ਕੁਦਰਤ ਦੀ ਮਿਹਰ ਤੋਂ ਬਿਨਾਂ ਨਹੀਂ ਖਾ ਸਕਦੇ। ਜੇ ਅੱਜ ਤੁਹਾਡੇ ਨਾਲ ਮਿਲੇ ਹਾਂ ਜਾਂ ਤੁਹਾਡੇ ਦਰਸ਼ਕਾਂ ਦੇ ਨਾਲ ਰੂਬਰੂ ਹੋ ਰਹੇ ਹਾਂ, ਤਾਂ ਇਸ ਪ੍ਰਮਾਤਮਾ ਦੀ ਮਿਹਰ ਹੈ ਜੀ, ਕੁਦਰਤ ਦੀ ਬਖਸ਼ਿਸ਼ ਹੈ ਕਿ ਅਸੀਂ ਅੱਜ ਇੱਥੇ ਬੈਠੇ ਹਾਂ। ਅੱਜ ਖਰੜ ਤੁਹਾਨੂੰ ਮਿਲਣ ਆਏ ਹਾਂ।
ਕੀ ਬਾਤ ਹੈ।
ਜੀ।
ਸੋ ਕਹਿੰਦੇ ਨੇ ਕਈ ਵਾਰ ਕਿਸੇ ਇਨਸਾਨ ਨੂੰ ਰੱਬ ਐਦਾਂ ਭੇਜ ਦਿੰਦਾ ਤੇ ਕਿ ਬਹੁਤ ਜ਼ਿਆਦਾ ਟੈਨਸ਼ਨਾਂ 'ਚ ਜਿਵੇਂ ਕੋਈ ਗੁਜ਼ਰ ਰਿਹਾ ਹੁੰਦਾ ਹੈ, ਸੋ ਉਹਦਾ ਇਲਾਜ ਕਰਨ ਲਈ ਰੱਬ ਕਿਸੇ ਨਾ ਕਿਸੇ ਰੂਪ ਵਿੱਚ ਭੇਜ ਦਿੰਦਾ। ਸੋ ਅੱਜ ਹਰਮਨ ਜੀ ਨੂੰ ਇੱਥੇ ਮੇਰੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਸੋ ਮੈਂ ਵੀ ਉਹਨਾਂ ਦੇ ਰੂਬਰੂ ਹੋਈ ਹਾਂ, ਉਹ ਵੀ ਮੇਰੇ ਰੂਬਰੂ ਹੋਏ ਆ, ਤਾਂ ਕਿ ਅਸੀਂ ਕੁਝ ਜਿਹੜੇ ਸਾਡੇ ਲੋਕ ਇੱਥੇ ਜਾਂ ਬਾਹਰ ਲੋਕੀ ਬੈਠੇ ਨੇ, ਉਹਨਾਂ ਦਾ ਉਹ ਈਜ਼ੀਲੀ ਇਲਾਜ ਕਰ ਸਕਣ। ਸੋ ਹਰਮਨ ਜੀ ਉਹ ਇਨਸਾਨ ਨੇ ਜੋ ਬਿਨਾਂ ਦਵਾਈਆਂ ਤੋਂ ਆਪਣੇ ਟ੍ਰਿਕਸ ਦੇ ਰਾਹੀਂ ਬਹੁਤ ਹੀ ਵਧੀਆ ਮਾਈਂਡ ਹੀਲ ਕਰਦੇ ਨੇ। ਸੋ ਹਰਮਨ ਜੀ, ਤੁਸੀਂ ਦੱਸੋਗੇ ਕੀ ਤੁਹਾਡੇ 'ਚ ਅਜਿਹਾ ਟ੍ਰਿਕ ਹੈ ਜਿਹੜਾ ਤੁਸੀਂ ਲੋਕਾਂ ਦਾ ਮਾਈਂਡ ਬਹੁਤ ਹੀ ਜ਼ਿਆਦਾ ਰਿਲੈਕਸ ਕਰਦੇ ਹੋ? ਕਿਉਂਕਿ ਅੱਜਕੱਲ ਦੀ ਜਿਹੜੀ ਜ਼ਿੰਦਗੀ 'ਚ ਲੋਕੀ ਗੁਜ਼ਰ ਰਹੇ ਨੇ, ਟੈਨਸ਼ਨ ਤੋਂ ਬਿਨਾਂ ਤਾਂ ਕੋਈ ਜ਼ਿੰਦਗੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਓ, ਅੱਜਕੱਲ ਇਹੀ ਕਹਿੰਦਾ ਕਿ ਸਾਨੂੰ ਟੈਨਸ਼ਨ ਹੈ।
ਐਕਚੁਅਲੀ ਪਹਿਲੀ ਗੱਲ ਤਾਂ ਸਾਡੇ ਕੋਲ ਕੋਈ ਟ੍ਰਿਕ ਨਹੀਂ ਹੈ। Basically I'm a mind trainer ਤੇ ਅਸੀਂ ਹਿਪਨੋਟਿਜ਼ਮ ਕਰਦੇ ਹਾਂ, ਹਿਪਨੋਥੈਰੇਪੀ ਕਰਦੇ ਹਾਂ ਔਰ ਬੇਸਿਕਲੀ ਸਾਡਾ ਕਨਸੈਪਟ ਹੈ ਕਿ ਸਾਹਮਣੇ ਵਾਲੇ ਦੇ ਮਾਈਂਡ ਨੂੰ, ਜੋ ਕਿ ਨੈਗੇਟਿਵ ਪ੍ਰੋਗਰਾਮ ਹੋ ਜਾਂਦਾ ਕਈ ਵਜ੍ਹਾ ਤੋਂ, ਛੋਟੀ ਜਿਹੀ ਗੱਲ ਸੁਣ ਕੇ ਡਰ ਜਾਣਾ, ਛੋਟੀ ਜਿਹੀ ਗੱਲ ਸੁਣ ਕੇ ਘਬਰਾ ਜਾਣਾ ਜਾਂ ਕਿਤੇ ਨਾ ਕਿਤੇ ਛੋਟੇ ਜਿਹੇ ਸਟ੍ਰੈਸ ਲੈ ਕੇ ਕਈ ਵਾਰੀ ਇਕੱਲੇ ਕਮਰੇ 'ਚ ਬੈਠੇ ਰਹਿਣਾ, ਤੇ ਐਸੇ ਛੋਟੇ ਛੋਟੇ ਡਰ ਵੀ ਕਈਆਂ ਨੂੰ ਪੈ ਜਾਂਦੇ ਹੈ। ਕਿਸੇ ਨੂੰ ਪਾਣੀ ਤੋਂ ਡਰ, ਕਿਸੇ ਨੂੰ ਹਾਈਟ ਤੋਂ ਡਰ, ਕਿਸੇ ਨੂੰ ਫਲਾਈਟ 'ਚ ਡਰ, ਕਿਸੇ ਨੂੰ ਕਾਰ 'ਚ ਇਕੱਲੇ ਜਾਣ ਤੋਂ ਡਰ। ਤੇ ਇਦਾਂ ਦੇ ਛੋਟੇ ਛੋਟੇ ਡਰ ਕਿਸੇ ਨਾ ਕਿਸੇ ਸਿਚੁਏਸ਼ਨ ਦੀ ਵਜ੍ਹਾ ਤੋਂ ਸਾਡੀ ਜ਼ਿੰਦਗੀ ਦੇ ਅੰਦਰ ਆ ਜਾਂਦੇ ਹੈ ਔਰ ਘਰ ਕਰਕੇ ਬਹਿ ਜਾਂਦੇ ਹੈ, ਆਪਣੇ ਗਲਤ ਤਰੀਕੇ ਨਾਲ ਟ੍ਰਿਗਰ ਹੋ ਜਾਂਦੇ ਹੈ। ਔਰ ਅਸੀਂ ਸਿਰਫ ਸਾਹਮਣੇ ਵਾਲੇ ਬੰਦੇ ਦਾ ਮਾਈਂਡ ਰਿਲੈਕਸ ਕਰਦੇ ਹਾਂ, ਜਿਵੇਂ ਮੈਡੀਟੇਸ਼ਨ ਰਿਲੈਕਸ ਕਰਦੀ ਹੈ। ਸਾਡੇ ਕੋਲ ਥੋੜ੍ਹਾ ਜਿਹਾ ਫਾਸਟੈਸਟ ਵੇ ਹੈ, ਅਸੀਂ ਸਾਹਮਣੇ ਵਾਲੇ ਦਾ ਮਾਈਂਡ ਰਿਲੈਕਸ ਕਰਦੇ ਹਾਂ, ਜਿਹਦੇ ਨਾਲ ਕਈ ਸਾਰੇ ਲੋਕ ਆਪਣੀ ਕਈ ਫਿਜ਼ੀਕਲ ਔਰ ਮੈਂਟਲ ਪ੍ਰੋਬਲਮਸ ਰਿਜ਼ੋਲਵ ਕਰਦੇ ਜਾ ਰਹੇ ਹੈ, ਡਰ ਖਤਮ ਕਰਦੇ ਜਾ ਰਹੇ ਹੈ। ਕੁਝ ਲੋਕਾਂ ਦੇ ਚਿਹਰੇ ਤੇ ਹੱਸੀ ਆ ਜਾਂਦੀ ਹੈ।
ਕੁਝ ਲੋਕ ਆਪਣੇ ਡਿਵੋਰਸ ਦੇ ਡਿਸੀਜਨ ਬਦਲ ਰਹੇ ਹੈ, ਕੁਝ ਲੋਕ ਸੁਸਾਈਡ ਤੋਂ ਜਿਨ੍ਹਾਂ ਨੇ ਡਿਸੀਜਨ ਲਿਆ ਸੀ, ਉਹ ਲੋਕ ਨਾਰਮਲ ਜ਼ਿੰਦਗੀ ਜੀ ਰਹੇ ਹੈ। ਕੁਝ ਲੋਕ ਜੋ ਬਹੁਤ ਜ਼ਿਆਦਾ ਸਟ੍ਰੈਸ ਦੀ ਵਜ੍ਹਾ ਤੋਂ ਨਸ਼ਾ ਕਰ ਰਹੇ ਹੈ, ਅਲੱਗ-ਅਲੱਗ ਤਰੀਕੇ ਦਾ ਸਬਸਟੈਂਸ ਲੈ ਰਹੇ ਹੈ, ਉਹ ਵੀ ਠੀਕ ਹੋ ਰਹੇ ਹੈ। ਔਰ ਮਾਲਕ ਦੀ ਕਿਰਪਾ ਜੀ, ਮੈਂ ਤਾਂ ਸਿਰਫ ਇਹੀ ਮੰਨਦਾ ਕਿ ਜੇ ਉਹ ਪਰਮਾਤਮਾ ਚਾਹੇ ਤਾਂ ਅਸੀਂ ਕੁਝ ਕਰ ਸਕਦੇ ਹਾਂ, ਨਹੀਂ ਤਾਂ ਇਨਸਾਨ ਤੇ ਕੁਝ ਕਰ ਹੀ ਨਹੀਂ ਸਕਦਾ, ਇਨਸਾਨ ਦੀ ਤਾਂ ਕੋਈ ਹੈਸੀਅਤ ਹੀ ਨਹੀਂ ਹੈ। ਤੇ ਉਸ ਮਾਲਕ ਦਾ, ਪਰਵਰਦੀਗਾਰ ਦਾ ਕਹਿੰਦੇ ਆਸ਼ੀਰਵਾਦ ਹੈ, ਵਾਹਿਗੁਰੂ ਦੀ ਮਿਹਰ ਹੈ ਤੇ ਲੋਕਾਂ ਨੂੰ ਉਹਨਾਂ ਦੇ ਡਰ ਖਤਮ ਕਰਨ 'ਚ ਮਦਦ ਕਰੀਦੀ ਹੈ, ਐਂਗਜ਼ਾਇਟੀ ਖਤਮ ਕਰਨ 'ਚ ਮਦਦ ਕਰੀਦੀ ਹੈ। ਔਰ ਲੋਕ ਇੰਡੀਆ 'ਚੋਂ ਵੀ ਔਰ ਜਿੱਥੇ ਜਿੱਥੇ ਸਾਡੇ NRI ਵੀਰ ਰਹਿੰਦੇ ਆ, Canada, Germany, New Zealand, Australia, UK, ਆਉਂਦੇ ਆ ਸਾਡੇ ਕੋਲ, ਹੀਲਿੰਗ ਵਾਸਤੇ ਵੀ ਆਉਂਦੇ ਆ ਔਰ ਸਿੱਖਣ ਵਾਸਤੇ ਵੀ ਆਉਂਦੇ ਆ ਤੇ ਸਭ ਕੁਝ ਠੀਕ ਚੱਲ ਰਿਹਾ ਜੀ।
ਸੋ ਤੁਸੀਂ ਇੱਕ ਡਰ ਦੀ ਗੱਲ ਕੀਤੀ, ਮੈਂ ਆਪਣੀ ਹੀ ਗੱਲ ਕਰਦੀ ਹਾਂ, ਮੈਨੂੰ ਬਾਕੀਆਂ ਦਾ ਤਾਂ ਪਤਾ ਨਹੀਂ ਹੈ। ਹੁਣ ਜੇਕਰ ਤੁਸੀਂ ਮੈਨੂੰ ਲਿਫਟ ਦੇ ਵਿੱਚ ਕੋਈ ਬੰਦ ਕਰ ਦੇ ਜਾਂ ਮੈਨੂੰ ਕਮਰੇ ਦੇ ਵਿੱਚ ਅੰਦਰ ਬੰਦ ਕਰ ਦੇ, ਤਾਂ ਮੈਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਮੈਂ ਐਦਾਂ ਦਾ ਕ੍ਰੀਏਟ ਕਰਦੀ ਹਾਂ ਕਿ ਸਾਹਮਣੇ ਵਾਲਾ ਬੰਦਾ ਵੀ ਪਰੇਸ਼ਾਨ ਹੋ ਕੇ ਜਾਂ ਤਾਂ ਉਹਦਾ ਬੀਪੀ ਹਾਈ ਹੋ ਜਾਂਦਾ ਜਾਂ ਉਹਨੂੰ ਅਟੈਕ ਆਉਣ ਵਾਲਾ ਹੋ ਜਾਂਦਾ ਹੈ। ਮੈਂ ਐਦਾਂ ਦੀ ਸਿਚੁਏਸ਼ਨ ਕ੍ਰੀਏਟ ਕਰਦੀ ਹਾਂ। ਇਹ ਹੁੰਦਾ ਕਿਉਂ ਹੈ ਵੈਸੇ?
ਬੇਸਿਕਲੀ ਕੀ ਹੁੰਦਾ ਕਿ ਕਈ ਵਾਰੀ ਨਾ ਕੁਝ ਚੀਜ਼ਾਂ ਵਾਸਤੇ ਅਸੀਂ ਅਵੇਅਰ ਹੁੰਦੇ ਹਾਂ, ਕੁਝ ਚੀਜ਼ਾਂ ਵਾਸਤੇ ਅਸੀਂ ਅਵੇਅਰ ਨਹੀਂ ਹੁੰਦੇ। ਔਰ ਬਚਪਨ 'ਚ ਕੁਝ ਇੰਸੀਡੈਂਟਸ ਕਈ ਵਾਰ ਸਾਡੇ ਨਾਲ ਐਸੇ ਹੋ ਜਾਂਦੇ, ਸਾਨੂੰ ਯਾਦ ਵੀ ਨਹੀਂ ਹੁੰਦੇ ਔਰ ਸਾਨੂੰ ਘੁੱਟਣ ਦੀ, ਕਿਸੇ ਇੱਕ ਜਗ੍ਹਾ ਤੇ ਘੁੱਟਣ ਦੀ ਫੀਲ ਆ ਜਾਂਦੀ ਹੈ ਔਰ ਮਾਈਂਡ ਉਹਦਾ ਪੈਟਰਨ ਕ੍ਰੀਏਟ ਕਰ ਲੈਂਦਾ। ਔਰ ਮੈਂ ਤੁਹਾਡੇ ਸਰੋਤਿਆਂ ਨੂੰ ਦੱਸਣਾ ਚਾਹਾਂਗਾ ਕਿ ਆ ਜਿੰਨੇ ਵੀ ਤਰੀਕੇ ਦਾ ਡਰ ਹੈ, ਚਾਹੇ ਉਹ ਹਾਈਟ ਦਾ ਹੈ, ਕਿਸੇ ਵੀ ਤਰੀਕੇ ਦਾ ਕਲੌਸਟ੍ਰੋਫੋਬੀਆ ਹੈ, ਕਿਸੇ ਵੀ ਤਰੀਕੇ ਦਾ ਫੀਅਰ, ਚਾਹੇ ਉਹ ਪਾਣੀ ਤੋਂ, ਹਾਈਟ ਤੋਂ, ਸੱਪ ਤੋਂ, ਛਿਪਕਲੀ ਤੋਂ, ਕਿਸੇ ਰੰਗ ਤੋਂ, ਕਿਸੇ ਵੀ ਚੀਜ਼ ਤੋਂ ਹੈ, ਇਹ 5-10 ਮਿੰਟ 'ਚ ਰਿਜ਼ੋਲਵ ਹੋ ਸਕਦਾ ਹੈ। ਪਰ ਕੁਝ ਲੋਕ ਇਹਨੂੰ 20-20, 25-25 ਸਾਲ ਤੱਕ ਕੈਰੀ ਕਰਦੇ ਹੈ। ਕੁਝ ਲੋਕਾਂ ਨੂੰ ਲੱਗਦਾ ਕਿ ਯਾਰ ਇੱਕ ਬੰਦੇ ਨੇ ਮੈਨੂੰ ਧੋਖਾ ਦੇ ਦਿੱਤਾ, ਔਰ ਉਹ ਧੋਖਾ 5 ਮਿੰਟ ਦੇ ਅੰਦਰ ਅਸੀਂ ਰਿਲੀਜ਼ ਕਰਾ ਸਕਦੇ ਹਾਂ, ਪਰ ਲੋਕੀ ਸਾਡੇ ਕੋਲ ਕਈ ਵਾਰੀ ਆਉਂਦੇ 50-50 ਸਾਲ ਤੋਂ ਫੀਲ ਕਰ ਰਹੇ ਹੈ, ਠੀਕ ਹੈ। ਜਾਂ ਕਈ ਵਾਰੀ ਲੋਕ ਲਵ ਹਿਪਨੋਸਿਸ 'ਚ ਪੈ ਜਾਂਦੇ ਹੈ, ਧੋਖਾ ਮਿਲ ਗਿਆ, ਕੋਈ ਪਾਰਟਨਰ ਛੱਡ ਕੇ ਚਲਾ ਗਿਆ, ਠੀਕ ਹੈ, ਔਰ ਅੱਜ ਵੀ ਉਹ ਪੁਰਾਣੀਆਂ ਕੰਠਕਲੇਰ ਦੀਆਂ ਰੀਲਾਂ ਚੱਲ ਰਹੀਆਂ ਨੇ ਤੇ ਉਹਦੇ 'ਚ ਪਰੇਸ਼ਾਨ ਨੇ। ਉਹਨਾਂ ਨੂੰ ਅਸੀਂ ਪ੍ਰੈਜ਼ੈਂਟ 'ਚ ਰਹਿਣਾ ਸਿਖਾਉਂਦੇ ਹਾਂ, ਮੈਂਟਲ ਸਟੇਬਿਲਿਟੀ ਸਿਖਾਉਂਦੇ ਹਾਂ। ਤੇ ਕਈ ਸਾਰੇ ਲੋਕ ਸਾਡੇ ਨਾਲ ਕਨੈਕਟ ਕਰਦੇ ਆ, ਸਾਡੇ ਪ੍ਰੋਗਰਾਮਸ ਅਟੈਂਡ ਕਰਦੇ ਆ। ਮੇਰੇ ਮਾਈਂਡ ਪ੍ਰੋਗਰਾਮਿੰਗ ਸੈਸ਼ਨਸ ਹੁੰਦੇ ਆ ਅਲੱਗ-ਅਲੱਗ ਸ਼ਹਿਰਾਂ 'ਚ ਤੇ ਲੋਕੀ ਆਉਂਦੇ ਆ।
ਸੋ ਕਈ ਵਾਰ ਕੀ ਹੁੰਦਾ ਕਿ ਜਿਹੜੀ ਕਲਾਸਾਂ ਹੁੰਦੀਆਂ ਹਨਾ, ਕੁਝ ਬੱਚੇ ਕਲਾਸਾਂ ਗੇਨ ਕਰਨਾ ਚਾਹੁੰਦੇ ਆ ਤੁਹਾਡੇ ਕੋਲੋਂ ਵੀ, ਕਿਉਂਕਿ ਜੋ ਤੁਹਾਡੇ ਟ੍ਰਿਕਸ ਜੋ ਵੀ ਆ ਉਹ ਦੇਖਦੇ ਨੇ, ਉਹਨਾਂ ਦਾ ਵੀ ਦਿਲ ਕਰਦਾ ਕਿ ਇਹ ਚੀਜ਼ਾਂ ਅਸੀਂ ਵੀ ਸਿੱਖੀਏ ਨਾ। ਉਹ ਤੁਹਾਡੇ ਨਾਲ ਕੰਟੈਕਟ ਕਿੱਦਾਂ ਕਰਦੇ?
ਪਹਿਲੀ ਗੱਲ ਤਾਂ ਮੈਮ, ਅਸੀਂ ਸਾਰਿਆਂ ਨੂੰ ਨਹੀਂ ਸਿਖਾਉਂਦੇ, ਕੁਝ ਲਿਮਿਟਿਡ ਲੋਕਾਂ ਨੂੰ ਸਿਖਾਉਂਦੇ ਹਾਂ ਜੋ ਸਮਾਜ ਸੇਵਾ ਵਾਸਤੇ ਜਾਂ ਮੈਡੀਕਲੀ ਪਰਪਸ ਵਾਸਤੇ ਯੂਜ਼ ਕਰਨਾ ਚਾਹਣ। ਤੇ ਜੇ ਕੋਈ ਸਾਡੇ ਨਾਲ ਕਨੈਕਟ ਕਰਨਾ ਚਾਹੁੰਦਾ ਤੇ 9896075664 ਸਾਡਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਕਨੈਕਟ ਕਰਾ ਕੇ ਆਪਣਾ ਡਿਟੇਲ ਸਾਨੂੰ ਦੇ ਸਕਦੇ ਹੋ ਤੇ ਅਗਰ ਕੋਈ ਨਾਰਮਲੀ ਸਟ੍ਰੈਸ ਖਤਮ ਕਰਾਉਣਾ ਚਾਹੁੰਦਾ ਹੈ, ਐਂਗਜ਼ਾਇਟੀ ਖਤਮ ਕਰਨਾ ਚਾਹੁੰਦਾ ਹੈ ਜਾਂ ਆਪਣੇ ਮਾਈਂਡ ਨੂੰ ਰਿਲੈਕਸ ਕਰਨਾ ਸਿੱਖਣਾ ਚਾਹੁੰਦਾ ਹੈ, ਤੇ ਸਾਡਾ 14th April ਨੂੰ ਗੁਰੂ ਨਾਨਕ ਦੇਵ ਭਵਨ ਲੁਧਿਆਣਾ ਦੇ ਅੰਦਰ ਪ੍ਰੋਗਰਾਮ ਹੈ 4 ਤੋਂ 5 ਘੰਟੇ ਦਾ, ਜਿਹਦੇ 'ਚ ਅਸੀਂ ਇਹ ਸਾਰੀ ਚੀਜ਼ਾਂ ਸਿਖਾ ਰਹੇ ਹਾਂ, ਤੇ ਤੁਸੀਂ ਚਾਹੋ ਤੇ ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ।
ਹੁਣ ਜੇਕਰ ਮੈਂ ਗੱਲ ਕਰਾਂ, ਸਾਡੀ ਜਿਵੇਂ ਬਾਹਰ ਦੀ ਆਡੀਅੰਸ ਹੈ, ਬਹੁਤ ਜ਼ਿਆਦਾ ਇਦਾਂ ਦੇ ਨੇ ਕਿ ਉਹ ਆਪਣਾ ਮਾਈਂਡ ਫਰੈਸ਼ ਕਰਨਾ ਚਾਹੁੰਦੇ ਨੇ। ਬਹੁਤ ਉਹਨਾਂ ਨੂੰ ਥਕਾਵਟ ਹੋ ਰੱਖੀ ਹੁੰਦੀ ਹੈ, ਬਾਡੀ ਤੋਂ ਤਾਂ ਥਕਾਵਟ ਹੁੰਦੀ ਹੈ, ਉਹਨਾਂ ਨੂੰ ਮਾਈਂਡ ਤੋਂ ਵੀ ਬਹੁਤ ਜ਼ਿਆਦਾ ਥਕਾਵਟ ਹੁੰਦੀ ਹੈ। ਉਹ ਦਵਾਈਆਂ ਈਵਨ ਕਿ ਇੰਡੀਆ ਤੋਂ ਸਪੈਸ਼ਲੀ ਮੰਗਵਾਉਂਦੇ ਆ। ਹੁਣ ਜੇਕਰ ਤੁਹਾਡੇ ਤੋਂ ਇਹ ਚੀਜ਼ ਦਾ ਇਲਾਜ ਕਰਵਾਉਣਾ ਹੋਵੇ ਤਾਂ ਉਹਦਾ ਕੀ ਹੈ ਪ੍ਰੋਸੈਸ?
ਮੈਮ, ਐਕਚੁਅਲੀ ਕਈ ਸਾਰੇ ਲੋਕ ਐਸੇ ਨੇ ਜੋ US, Canada, Australia, New Zealand ਤੋਂ ਨਹੀਂ ਆ ਸਕਦੇ। ਉਹਨਾਂ ਵਾਸਤੇ ਬਾਹਰੋਂ ਆਉਣਾ ਬਹੁਤ ਔਖਾ ਹੈ। ਕੁਝ ਲੋਕ ਤੇ ਫਿਜ਼ੀਕਲੀ ਆ ਕੇ ਕਰਾ ਲੈਂਦੇ ਆ, ਬਾਕੀ ਜੋ ਲੋਕ ਨਹੀਂ ਆ ਪਾਉਂਦੇ, ਸਾਡੀ ਟੀਮ ਹੈ ਜੋ ਆਨਲਾਈਨ ਵੀ ਦੇਖਦੀ ਹੈ, ਲੋਕਾਂ ਦੀ ਹੈਲਪ ਕਰਦੀ ਹੈ, ਤੇ ਆਨਲਾਈਨ ਵੀ ਜੋ ਲੋਕ ਵੀ ਸਰੋਤੇ ਬਾਹਰੋਂ ਦੇਖ ਰਹੇ ਹੈ, ਉਹ ਸਾਡੇ ਨਾਲ ਕਨੈਕਟ ਕਰ ਸਕਦੇ ਹੈ ਤੇ ਅਸੀਂ ਉਹਨਾਂ ਦੀ ਆਨਲਾਈਨ ਕਾਉਂਸਲਿੰਗ ਕਰਾ ਦਿੰਦੇ ਹਾਂ ਜ਼ੂਮ ਦੇ ਉੱਤੇ, ਤੇ ਲੋਕ ਆਪਣੀ ਚੀਜ਼ਾਂ ਰਿਲੀਜ਼ ਕਰ ਪਾ ਰਹੇ ਹੈ ਬਹੁਤ ਈਜ਼ੀਲੀ।
ਹੁਣ ਜੇਕਰ ਆਪਾਂ ਚਾਰਜਿਸ ਦੀ ਗੱਲ ਕਰੀਏ, ਕਈ ਵਾਰ ਕੀ ਹੁੰਦਾ ਕਿ ਚਾਰਜਿਸ ਬਹੁਤ ਜ਼ਿਆਦਾ ਹੁੰਦੇ ਆ ਜਾਂ ਘੱਟ ਹੁੰਦੇ ਆ। ਤੁਹਾਡੇ ਚਾਰਜਿਸ ਕਿੰਨੇ ਕੁ ਨੇ ਅਗਰ ਮਾਈਂਡ ਹੀਲ ਕਰਵਾਉਣਾ ਹੋਵੇ?
ਬੇਸਿਕਲੀ ਕੀ ਹੈ ਕਿ ਸਾਡਾ ਜਿਹੜਾ ਸੈਸ਼ਨ ਹੈ, ਜਿਹੜਾ ਮੈਂ ਮਾਈਂਡ ਪ੍ਰੋਗਰਾਮਿੰਗ ਸੈਸ਼ਨ ਕਰਦਾ, ਠੀਕ ਹੈ, ਉਹਦੇ 'ਚ 5 ਆਵਰਸ ਦਾ ਮੇਰਾ ਪ੍ਰੋਗਰਾਮ ਹੈ, ਠੀਕ ਹੈ। ਉਹਦੇ 'ਚ ਬਲਕ 'ਚ ਕਾਫੀ ਸਾਰੇ ਲੋਕ ਹੁੰਦੇ ਆ ਔਰ ਸਾਡੀ ਕੁਝ ਟ੍ਰਿਕਸ ਹੁੰਦੇ ਜਿਹੜੇ ਮੈਂ ਸਾਰਿਆਂ ਤੇ ਅਪਲਾਈ ਕਰਦਾ। ਉਹਦਾ ਚਾਰਜ ਸਿਰਫ 1000 ਰੁਪੀਸ ਹੈ। ਅਗਰ ਕੋਈ ਪਰਸਨਲ ਕਾਉਂਸਲਿੰਗ ਲੈਣਾ ਚਾਹੁੰਦਾ ਹੈ ਔਰ ਬਾਹਰੋਂ ਦੀ ਹੈ, ਤਾਂ ਡਿਫਰੈਂਟ ਡਿਫਰੈਂਟ ਚਾਰਜੇਸ ਹੈ ਅਕੋਰਡਿੰਗ ਟੂ their requirement. ਸਾਡਾ ਬੇਸਿਕ ਜਿਹੜਾ ਚਾਰਜ ਹੈ, ਉਹ ਸਿਰਫ 2000 ਹੈ, ਤਾਂ ਕਿ ਨਾਰਮਲੀ ਬੰਦਾ ਉਹਨੂੰ ਕਰ ਪਾਏ, ਐਕਸੈਪਟ ਕਰ ਪਾਏ।
ਵੈਸੇ ਦਵਾਈਆਂ ਲਈ ਤਾਂ ਮੈਂ ਕਹਿੰਦੀ 15-15 ਹਜ਼ਾਰ ਵੀ ਪੇ ਕਰਦੇ ਆ। ਮੈਂ ਖੁਦ ਦੇਖਿਆ, ਬਾਹਰੋਂ ਲੋਕੀ ਵਿਚਾਰੇ ਆਉਂਦੇ ਨੇ, 15-15, 20-20 ਹਜ਼ਾਰ ਦੀਆਂ ਦਵਾਈਆਂ ਉਹ ਲੈਂਦੇ ਨੇ। ਬਟ ਜੇਕਰ ਤੁਸੀਂ ਈਜ਼ੀਲੀ, ਇਹ ਵੈਸੇ ਕਿੰਨੇ ਕੁ ਦਿਨ ਚ ਹੋ ਜਾਂਦਾ ਹੈ ਅਗਰ ਆਪਾਂ ਮਾਈਂਡ ਹੀਲ ਕਰਨਾ ਹੋਵੇ?
ਮੈਮ, ਦੇਖੋ, ਸ਼ੁਰੂਆਤ ਪਹਿਲੇ ਦਿਨ ਤੋਂ ਹੀ ਹੋ ਜਾਂਦੀ ਹੈ, ਈਵਨ ਪਹਿਲੇ ਆਰ ਤੋਂ ਹੀ ਹੋ ਜਾਂਦੀ ਹੈ, ਠੀਕ ਹੈ। ਤੁਹਾਡੇ ਸਾਹਮਣੇ ਜਿਵੇਂ ਅਸੀਂ ਹੁਣੇ ਇੱਕ ਬੱਚੀ ਦੇ ਉੱਤੇ ਕਰਕੇ ਦਿਖਾਇਆ, she is feeling very relaxed. ਹੁਣ ਮੈਡੀਸਿਨ ਦੇ ਨਾਲ ਤੇ ਉਹ ਰਿਜ਼ਲਟ ਬਹੁਤ ਲੇਟ ਆਉਂਦਾ ਹੈ, ਪਰ ਅਸੀਂ ਸਿਰਫ ਮਾਈਂਡ ਰਿਲੈਕਸ ਕਰਾਉਣਾ ਸਿਖਾਉਂਦੇ ਹਾਂ ਔਰ ਰਿਜ਼ਲਟ ਇਮੀਡੀਏਟਲੀ ਆਉਣੇ ਸਟਾਰਟ ਹੋ ਜਾਂਦੇ ਆ। ਬਾਕੀ it depends, ਕੋਈ ਇੱਕ ਸਿਟਿੰਗ 'ਚ ਵੀ ਸੈਟਲ ਹੋ ਜਾਂਦਾ, ਕਿਸੇ ਨੂੰ ਦੋ ਤੋਂ ਤਿੰਨ ਵੀ ਲਗਾਉਣੀਆਂ ਪੈ ਜਾਂਦੀਆਂ।
ਅੱਛਾ, ਆਪਾਂ ਗੱਲ ਕੀਤੀ ਸੀ ਮਾਈਂਡ ਹੀਲ ਦੀ, ਕਿਆ ਹੋਰ ਵੀ ਕੁਝ ਬਿਮਾਰੀਆਂ ਵੀ ਜੇਕਰ ਆਪਾਂ ਗੱਲ ਕਰੀਏ, ਕੁਝ ਪੇਸ਼ੈਂਟਸ ਵੀ ਹੁੰਦੇ ਨੇ, ਕਿਆ ਉਦੋਂ ਵੀ ਰਿਲੈਕਸ ਮਿਲਦਾ ਤੁਹਾਡੀ ਇਸ ਚੀਜ਼ ਨਾਲ?
ਜੀ ਮੈਮ, ਐਕਚੁਅਲੀ ਨਾ ਕਈ ਵਾਰੀ ਸਟ੍ਰੈਸ ਔਰ ਐਂਗਜ਼ਾਇਟੀ ਦੀ ਵਜ੍ਹਾ ਤੋਂ ਲੋਕ ਆਪਣਾ ਬੀਪੀ ਵਧਾ ਲੈਂਦੇ ਹੈ, ਸ਼ੂਗਰ ਵਧਾ ਲੈਂਦੇ ਹੈ, ਕੋਲੇਸਟ੍ਰੋਲ ਵਧਾ ਲੈਂਦੇ ਹੈ, ਨੀਜ਼ ਦੇ ਅੰਦਰ ਪੇਨ ਕਰ ਲੈਂਦੇ ਹੈ, ਜਸਟ because of ਕਿ ਕੋਈ ਇੱਕ ਥਾਟ ਉਹਨਾਂ ਦੇ ਦਿਮਾਗ 'ਚ ਆਇਆ ਹੈ, ਜਿਹਦੇ ਵਜ੍ਹਾ ਤੋਂ ਮਾਈਂਡ ਪਰੇਸ਼ਾਨ ਹੈ ਔਰ ਮਾਈਂਡ ਹੀ ਬਾਡੀ ਨੂੰ ਚਲਾ ਰਿਹਾ ਹੈ। ਜਦ ਮਾਈਂਡ ਕਿਸੇ ਚੀਜ਼ ਦਾ ਪ੍ਰੈਸ਼ਰ ਲਏਗਾ, ਉਹ ਬਾਡੀ 'ਚ ਕਿਤੇ ਨਾ ਕਿਤੇ ਤੇ ਟਰਾਂਸਫਰ ਕਰੇਗਾ, ਤੇ ਜਦ ਅਸੀਂ ਮਾਈਂਡ ਨੂੰ ਰਿਲੈਕਸ ਕਰਾਉਂਦੇ ਹਾਂ ਤੇ ਉਹ ਜਿਹੜਾ ਵਜ਼ਨ ਹੈ ਉਹ ਵੀ ਰਿਲੀਜ਼ ਹੋ ਜਾਂਦਾ ਹੈ ਔਰ ਲੋਕਾਂ ਦੀ ਕਈ ਕਈ ਸਾਰੀ ਪ੍ਰੋਬਲਮ ਰਿਲੀਜ਼ ਹੋ ਜਾਂਦੀਆਂ। ਅਸੀਂ ਕਦੀ ਨਹੀਂ ਕਹਿੰਦੇ ਕਿ ਅਸੀਂ ਕੋਈ ਫਿਜ਼ੀਕਲ ਪ੍ਰੋਬਲਮ ਠੀਕ ਕਰਦੇ ਹਾਂ, ਨਾ ਸਾਨੂੰ ਆਉਂਦੀ ਹੈ ਠੀਕ ਕਰਨੀ। ਅਸੀਂ ਸਿਰਫ ਔਰ ਸਿਰਫ ਸਾਹਮਣੇ ਵਾਲੇ ਦਾ ਮਾਈਂਡ ਸ਼ਾਂਤ ਕਰਦੇ ਹਾਂ ਔਰ ਮਾਈਂਡ ਆਟੋਮੈਟਿਕਲੀ ਪ੍ਰੋਬਲਮਸ ਨੂੰ ਹੀਲ ਕਰ ਦਿੰਦਾ।
ਸੋ ਜਿਨ੍ਹਾਂ ਨੇ ਵੀ ਆਪਣਾ ਮਾਈਂਡ ਰਿਲੈਕਸ ਕਰਨਾ ਹੈ ਜਾਂ ਜਿਨ੍ਹਾਂ ਨੇ ਵੀ ਆਪਣੇ ਚਿਹਰੇ ਤੇ ਖੁਸ਼ੀ ਲੈ ਕੇ ਆਣੀ ਹੈ, ਸੋ ਉਹ ਹਰਮਨ ਜੀ ਨੂੰ ਕੰਟੈਕਟ ਕਰ ਸਕਦੇ ਨੇ। ਹਰਮਨ ਜੀ ਆਪਣਾ ਕੰਟੈਕਟ ਨੰਬਰ ਬੋਲਣਗੇ ਇਸ ਇੰਟਰਵਿਊ ਦੇ ਵਿੱਚ। ਸੋ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੇਕਰ ਤੁਸੀਂ ਜਲਦੀ ਰਿਲੀਫ ਲੈਣਾ ਚਾਹੁੰਦੇ ਹੋ। ਸੋ ਹਰਮਨ ਜੀ, ਜਾਂਦੇ ਜਾਂਦੇ ਤੁਸੀਂ ਆਪਣੇ ਬਾਰੇ ਦੱਸ ਦਿਓ, ਕਿਸ ਲੋਕੇਸ਼ਨ ਤੇ ਜਾਂ ਕਿਸ ਕੰਟੈਕਟ ਨੰਬਰ ਤੇ ਤੁਹਾਨੂੰ ਆਪਾਂ ਕੰਟੈਕਟ ਕਰ ਸਕਦੇ ਹਾਂ ਤਾਂ ਕਿ ਸਾਡੀ ਆਡੀਅੰਸ ਈਜ਼ੀਲੀ ਤੁਹਾਨੂੰ ਮਿਲ ਸਕੇ।
ਮੈਮ, ਮੇਰਾ ਜਿਹੜਾ ਨੰਬਰ ਹੈ ਉਹ 9896075664 ਹੈ ਔਰ ਸਾਡਾ ਜਿਹੜਾ ਅਪਕਮਿੰਗ ਇਵੈਂਟ ਹੈ ਉਹ 14th April ਨੂੰ ਗੁਰੂ ਨਾਨਕ ਦੇਵ ਭਵਨ ਲੁਧਿਆਣਾ ਦੇ ਅੰਦਰ ਹੋਣ ਜਾ ਰਿਹਾ ਹੈ ਤੇ ਤੁਹਾਡੇ 'ਚੋਂ ਜੋ ਲੋਕ ਉੱਥੇ ਆਉਣਾ ਚਾਹਣ, ਇੱਕ ਲਿੰਕ ਅਸੀਂ ਨਾਲ ਦੇ ਦਾਂਗੇ। ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ ਆਪਣਾ ਸਲੋਟ ਬੁੱਕ ਕਰ ਸਕਦੇ ਹੋ ਔਰ ਸਾਡੇ ਸੈਸ਼ਨ ਨੂੰ ਜੁਆਇਨ ਕਰ ਸਕਦੇ ਹੋ 14th April ਨੂੰ।
ਸੋ ਅਗਰ ਜਲਦੀ ਤੁਹਾਨੂੰ ਬਹੁਤ ਜ਼ਿਆਦਾ ਹੈਗੀ ਹੈ ਤਾਂ 14 ਅਪ੍ਰੈਲ ਨੂੰ ਜ਼ਰੂਰ ਪਹਿਲਾਂ ਉਸ ਤੋਂ ਕੰਟੈਕਟ ਕਰਕੇ ਆਪਣਾ ਜੋ ਵੀ ਟਾਈਮਿੰਗ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਕੰਟੈਕਟ ਕਰਕੇ ਲੈ ਸਕਦੇ ਹੋ ਔਰ ਈਜ਼ੀਲੀ ਮਾਈਂਡ ਤੁਸੀਂ ਰਿਲੈਕਸ ਕਰ ਸਕਦੇ ਹੋ ਹਰਮਨ ਜੀ ਨੂੰ ਮਿਲ ਕੇ। ਸੋ ਮੈਨੂੰ ਹੁਣ ਹਰਮਨ ਜੀ ਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡੀ ਇੰਟਰਵਿਊ ਕਿੱਦਾਂ ਲੱਗੀ, ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਣਾ।